ਹੈਲੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਅੱਜ ਜੋ ਹੋਇਆ, ਜੋ ਗਾਲ ਗਲੋਚੀ ਐਸਐਚਓ ਵੱਲੋਂ ਕੀਤੀ ਗਈ, ਉਹਦੀ ਆਪਾਂ ਜ਼ੋਰਦਾਰ ਨਿਖੇਧੀ ਕਰਦੇ ਹਾਂ।
ਬਿਲਕੁਲ।
ਇਹਦੀ ਆਪਾਂ ਅੰਦਰ ਵੀ ਗੱਲ ਦੱਸਤੀ, ਐਮਐਲਏ ਸਾਹਿਬ ਨੂੰ ਵੀ ਦੱਸੀ ਹੈ ਤੇ ਡਿਪਟੀ ਸਾਹਿਬ ਨੂੰ ਵੀ ਦੱਸੀ ਹੈ। ਜਿਹੜੀ ਹਾਂਜੀ, ਮਤਲਬ ਇਹ ਸਹੀ ਨਹੀਂ ਸੀਗਾ ਰਵੱਈਆ, ਇਹ ਨਹੀਂ ਸੀ ਕਰਨਾ ਚਾਹੀਦਾ। ਉਹਨਾਂ ਨੇ ਵੀ ਕਿਹਾ ਵੀ ਫਤਿਹ ਇਦਾਂ ਹੋ ਗਿਆ, ਚਲੋ ਕੋਈ ਨਹੀਂ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਖਿਲਾਫ ਵੀ ਆਪਾਂ ਨੂੰ ਐਜੀਟੇਸ਼ਨ ਕਰਨਾ ਪਊ।
ਠੀਕ ਹੈ, ਇਹ ਤੇ ਵਿਹਲੇ ਹੋ ਕੇ ਲਾਪੋ ਇੱਧਰ ਫਿਰ ਦੂਏ ਪਾਸੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਠੀਕ ਹੈ, ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਥੀਓ, ਚਲੋ ਆਪਣੀ ਜਿਹੜੀ ਗੱਲਬਾਤ ਹੈ, ਪ੍ਰਸ਼ਾਸਨ ਵੀ ਆਇਆ ਤੇ ਐਮਐਲਏ ਸਾਹਿਬ ਨਾਲ ਗੱਲਬਾਤ ਕਰਵਾਈ ਆ, ਜਿਹਦੇ ਵਿੱਚ ਵੀਹ ਲੱਖ ਵਾਲਾ ਚੈੱਕ ਤਾਂ ਸ਼ਾਇਦ ਹੁਣ ਕਲੀਅਰ ਹੋ ਗਿਆ ਨਾ ਉੱਧਰੋਂ।
ਹਾਂਜੀ ਹਾਂ,
ਤੇ ਦੂਜਾ ਇਹ ਆ ਵੀ ਜਿਹੜਾ ਆਪਣਾ ਛੇ ਲੱਖ ਵਾਲਾ ਇਸ਼ੂ ਹੈਗਾ ਪੰਜ ਜਿਹੜਾ ਆਪਾਂ ਦਿੱਤਾ ਹੋਇਆ, ਉਹ ਐਮਐਲਏ ਸਾਹਿਬ ਨੇ ਵਿਸ਼ਵਾਸ ਚੱਕਿਆ, ਵਿਸ਼ਵਾਸ ਇਹ ਕਿਹਾ ਵੀ ਅਸੀਂ ਕਰਵਾਵਾਂਗੇ, ਠੀਕ ਹੈ। ਤੇ ਦੂਜੀ ਗੱਲ, ਜੇ ਆਪਣਾ ਹਫਤਾ ਆਪਾਂ ਹਫਤਾ ਦਵਾਂਗੇ, ਦੋ ਤਰੀਕ ਤੱਕ ਦਾ ਆਪਾਂ ਟਾਈਮ ਦਵਾਂਗੇ, ਦੋ ਨੂੰ ਨਾ ਹੋਇਆ ਆਪਾਂ ਤਿੰਨ ਨੂੰ ਪ੍ਰੋਗਰਾਮ ਕਰਾਂਗੇ, ਠੀਕ ਹੈ ਗੱਲ? ਸਾਰੇ ਸਾਥੀ ਨੋਟ ਕਰ ਲੈਣ।
ਦੇਖੋ, ਛੁੱਟੀਆਂ ਦੇ ਵਰਕਿੰਗ ਡੇ ਆ ਰਹੇ ਆ ਥੋੜੇ ਜਿਹੇ, ਹੋ ਜਾਊਗਾ ਤੁਹਾਡਾ, ਰਹਿੰਦਾ ਨਹੀਂ, ਰਹਿਣ ਨਹੀਂ ਅਸੀਂ ਦਿੰਦੇ ਇੱਕ ਪਰਸੈਂਟ ਵੀ।
ਦੋ ਤਰੀਕ ਨੂੰ ਆਪਣਾ ਦੋ ਤਰੀਕ ਨੂੰ ਪ੍ਰੋਗਰਾਮ, ਦੋ ਤਰੀਕ ਨੂੰ ਪ੍ਰੋਗਰਾਮ ਨਹੀਂ ਹੁੰਦਾ, ਤਿੰਨ ਤਰੀਕ ਨੂੰ ਪਰਿਵਾਰਾਂ ਦੇ ਬੱਚਿਆਂ ਸਮੇਤ ਆਪਾਂ ਪ੍ਰੋਗਰਾਮ ਕਰਾਂਗੇ, ਠੀਕ ਹੈ ਗੱਲ?
ਠੀਕ ਹੈ ਜੀ। ਪ੍ਰਧਾਨ
ਇੱਕ ਬੇਨਤੀ
ਤੇ
ਜੀ,
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਕਰ ਰਿਹਾ, ਐਮਐਲਏ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਕੋਈ ਕਿਸੇ ਨੇ ਆ ਕੇ ਮਿਲਣਾ ਹੈ ਸਾਡੇ ਪ੍ਰਧਾਨ ਨੂੰ ਕਹਿਤਾ
ਦੋ ਬੰਦੇ ਆਓ ਸਾਡੇ ਕੋਲ ਪਹਿਲਾਂ।
ਅਸੀਂ ਪਹਿਲਾਂ ਮਿਲਾਂਗੇ ਜੀ, ਪਹਿਲਾਂ ਜੀ
ਦੋ ਦੋ ਤਿੰਨ ਜਾਂ ਚਾਰ ਬੰਦੇ ਆ
ਮੇਰੀ ਇੱਕ ਮਿੰਟ ਗੱਲ
ਮਿਲਾਂਗੇ।
ਕੇ ਮਿਲ ਲਓ।
ਸੁਣੋ, ਤੁਸੀਂ ਸਾਰੇ ਖੜੇ ਹੋ, ਸਾਡੇ ਕੋਲ ਇਕੱਲਾ ਆ ਜੇ, ਸਾਰੀ ਅਪਡੇਟ ਦਿੰਦੇ ਰਹਾਂਗੇ, ਕਿੱਥੇ ਫਾਈਲ ਪਈ ਹੈ, ਕਿੱਥੇ ਚਲੀ ਗਈ, ਕਿੱਥੇ ਆ ਗਈ। ਸਾਡਾ ਕੰਮ ਹੈ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਆ, ਇਕੱਲਾ ਬੰਦਾ ਸਾਡੇ ਕੋਲ ਆ ਜੇ। ਹੋਰ ਦੱਸੋ? ਠੀਕ ਹੈ, ਆ ਸਾਡੇ ਕੋਲ ਇਕੱਲਾ ਆ ਜੇ, ਅਸੀਂ ਕਰਾ ਕੇ ਦੇਵਾਂਗੇ।
ਕੋਈ ਨਹੀਂ, ਕੋਈ ਨਹੀਂ, ਚਲੋ।
ਸਰ, ਆਪਣਾ ਨਾਮ ਦੱਸੋ ਜੀ।
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਅੱਜ ਤੁਸੀਂ ਐਮਐਲਏ ਸਾਹਿਬ ਦੇ ਘਰ ਆਏ, ਕੀ ਮਸਲਾ ਸੀਗਾ ਅੱਜ?
ਅੱਜ ਮਸਲਾ ਸੀਗਾ ਸਾਡਾ ਬਿਜਲੀ ਬ- ਅਦਾਰੇ ਦੇ ਅੰਦਰ ਸੀ ਐਚ ਬੀ ਠੇਕਾ ਕਾਮਾ ਕੰਮ ਕਰ ਰਿਹਾ ਸੀਗਾ, ਜਿਹਦੀ ਕਿ ਸ਼ੁੱਕਰਵਾਰ ਨੂੰ ਬਿਜਲੀ ਦਾ ਕਰੰਟ ਲੱਗਣ ਕਾਰਨ ਮੌਤ ਹੋ ਗਈ। ਤੇਰਾਂ ਤਰੀਕ ਦਾ ਸਾਥੀ ਦੇ ਕਰੰਟ ਲੱਗਿਆ, ਜੋ ਕਿ ਗੰਭੀਰ ਜ਼ਖਮੀ ਸੀਗਾ, ਇਲਾਜ ਅਧੀਨ ਚੱਲ ਰਿਹਾ ਸੀਗਾ। ਇਲਾਜ ਦੇ ਦੌਰਾਨ ਸਾਡੇ ਸਾਥੀ ਦੀ ਜਿਹੜੀ ਆ ਉਹ ਮੌਤ ਹੋ ਗਈ, ਜਿਹਦੇ ਸਾਥੀ ਨੂੰ ਅਸੀਂ ਪਰਿਵਾਰ ਨੂੰ ਮੁਆਵਜ਼ੇ ਦੀ ਗਰੰਟੀ ਕਰਾਉਣ, ਨੌਕਰੀ ਦੀ ਗਰੰਟੀ ਕਰਾਉਣ, ਮੁਆਵਜ਼ੇ ਦੀ ਗਰੰਟੀ ਕਰਾਉਣ ਤੇ ਹੋਰ ਜਿੰਨੀਆਂ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹਨਾਂ ਦੀ ਗਰੰਟੀ ਕਰਾਉਣ ਵਾਸਤੇ ਅੱਜ ਅਸੀਂ ਇੱਥੇ ਐਜੀਟੇਸ਼ਨ ਕਰ ਰਹੇ ਸੀਗੇ। ਤੇ ਸਾਡਾ ਜਿਹੜਾ ਹੈਗਾ ਕਿ ਸੀਐਮ ਰਿਲੀਫ ਫੰਡ ਦੇ ਵਿੱਚੋਂ ਸਰਕਾਰ ਪੈਸਾ ਦੇਵੇ, ਪੰਜ ਛੇ ਲੱਖ ਰੁਪਏ ਜੋ ਵੀ ਹੈ, ਤੇ ਵੀਹ ਲੱਖ ਦਾ ਚੈੱਕ ਉਹਨਾਂ ਨੇ ਮਤਲਬ ਜਾਰੀ ਕੀਤਾ ਹੈਗਾ। ਇਹ ਮਤਲਬ ਲਗਾਤਾਰ ਅਸੀਂ ਸੰਘਰਸ਼ ਇਸੇ ਇੱਥੇ ਕੀਤਾ ਤੇ ਅੱਜ ਸੰਘਰਸ਼ ਦੌਰਾਨ ਐਮਐਲਏ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਅਸੀਂ ਹਫ਼ਤਾ ਦੇਤਾ, ਉਹਨਾਂ ਨੇ ਤਿੰਨ ਦਿਨ ਦਿੱਤੇ, ਅਸੀਂ ਹਫ਼ਤਾ ਦਿੱਤਾ। ਅਸੀਂ ਇਹ ਕਹੇ ਜੇ ਹਫ਼ਤੇ ਦੇ ਵਿੱਚ ਨਹੀਂ ਹੁੰਦਾ ਤਾਂ ਪਰਿਵਾਰਾਂ ਤੇ ਬੱਚਿਆਂ ਸਮੇਤ ਇੱਥੇ ਅਸੀਂ ਵੱਡਾ ਇਕੱਠ ਸੱਦ ਕੇ ਲਗਾਤਾਰ ਜਿਹੜਾ ਮੋਰਚਾ ਉਹ ਲਾਵਾਂਗੇ। ਜਦੋਂ ਤੱਕ ਸਾਡੇ ਰਿਲੀਫ ਫੰਡ ਦੇ ਬੱਚੇ ਨੂੰ, ਸਾਡੇ ਨੂੰ, ਸਾਡੇ ਭਰਾ ਨੂੰ ਪੈਸੇ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਇਹ ਲਗਾਤਾਰ ਘੋਲਾ ਜਿਹੜਾ ਜਾਰੀ ਰੱਖਿਆ ਜਾਊਗਾ। ਤਿੰਨ ਤਰੀਕ ਦਾ ਅਸੀਂ ਪ੍ਰੋਗਰਾਮ ਲਿਖਿਆ ਜੀ।
ਇਹ ਕਿੱਥੇ ਵਾਰਦਾਤ ਤੋਂ ਹੋਇਆ ਕੇਸ ਜਿਹੜਾ ਹੈ?
ਇਹ ਵਾਰਦਾਤ ਆਪਣਾ ਕਿਹੜਾ ਪਿੰਡ ਸੀਗਾ? ਸਰਾਏ ਬੰਜਾਰੇ ਜੀ। ਸਰਾਏ ਬੰਜਾਰੇ ਸਾਡੇ ਸਾਥੀ ਦੇ ਕਰੰਟ ਲਾ ਕੇ ਹਾਦਸਾ ਹੋਇਆ। ਇਹ ਤੁਹਾਨੂੰ ਹੋਰ ਵੀ ਦੱਸ ਦਈਏ ਕਿ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਨਿੱਜੀਕਰਨ ਦੀ ਨੀਤੀ ਨੂੰ ਲਗਾਤਾਰ ਤੇਜ਼ ਕਰਦੇ ਹੋਏ ਲਗਾਤਾਰ ਸਾਡੇ ਬਿਜਲੀ ਕਾਮਿਆਂ ਨਾਲ ਘਾਤਕ ਤੇ ਗੈਰ ਘਾਤਕ ਜਿਹੜੇ ਹਾਦਸੇ ਉਹ ਵਾਪਰ ਰਹੇ ਆ, ਜਿਸ ਦੀ ਪੂਰੀ ਜ਼ਿੰਮੇਵਾਰ ਬੋਰਡ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਆ। ਪਰ ਕਹਿਣਾ ਇਹ ਪੈ ਰਿਹਾ ਚਾਰ ਸੌ ਦੇ ਲਗਭਗ ਬਿਜਲੀ ਕਾਮੇ ਦੀਆਂ ਜਿਹੜੀਆਂ ਜਾਨਾਂ, ਕੀਮਤੀ ਜਾਨਾਂ, ਉਹ ਜਾ ਚੁੱਕੀਆਂ ਆ। ਸਾਡੇ ਪੈਡੀ ਸੀਜ਼ਨ 'ਚ ਇੱਕੀਵੀਂ ਜਾਨ ਆ ਸਾਡੇ ਸਾਥੀ ਦੀ। ਪੈਡੀ ਸੀਜ਼ਨ ਦੇ ਵਿੱਚ ਜਿਹੜੀ ਇੱਕੀ ਕਾਮੇ ਦੀਆਂ ਜਿਹੜੀਆਂ ਮੌਤਾਂ ਹੋ ਗਈਆਂ ਤੇ ਲਗਭਗ ਕਈ ਕਾਮੇ ਅਪੰਗ ਹੋ ਗਏ, ਕਿਸੇ ਦੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਕਿਸੇ ਦੀਆਂ ਦੋਹੇ ਲੱਤਾਂ ਕੱਟੀਆਂ ਗਈਆਂ, ਕਿਸੇ ਦੀ ਬਾਂਹ ਕੱਟੀ ਗਈ, ਇਹ ਸਾਰਾ ਕੁਝ ਮਤਲਬ ਹੋਇਆ ਹੈਗਾ। ਇਸ ਕਰਕੇ ਅੱਜ ਅਸੀਂ ਇਹ ਫੈਸਲਾ ਕੀਤਾ, ਧਰਨਾ ਮੁਜ਼ਾਹਰਾ ਕੀਤਾ, ਰੋਸ ਪ੍ਰਦਰਸ਼ਨ ਕੀਤਾ। ਤਿੰਨ ਦਿਨ ਤੋਂ ਚੱਲ ਰਿਹਾ, ਸੰਸਕਾਰ ਵੀ ਨਹੀਂ ਕੀਤਾ ਸਾਡੇ ਸਾਥੀ ਜੀ ਦਾ, ਵੀ ਉਹਨੂੰ ਮੁਆਵਜ਼ੇ ਦੀ ਜਿਹੜੀ ਗਰੰਟੀ ਉਹ ਕੀਤੀ ਜਾਵੇ। ਇਹ ਵਿਸ਼ਵਾਸ ਦਵਾਇਆ ਤੇ ਵਿਸ਼ਵਾਸ ਪਾਤਰ ਅਸੀਂ ਆਪਣਾ ਧਰਨਾ ਇਹਨੂੰ ਸਮਾਪਤ ਕੀਤਾ, ਨਹੀਂ ਜੇ ਨਾ ਕੀਤਾ ਤਾਂ ਅਸੀਂ ਤਿੱਖਾ ਜਿਹੜਾ ਐਜੀਟੇਸ਼ਨ ਉਹ ਕਰਾਂਗੇ।
ਕਿੰਨੀ ਕੁ ਉਮਰ ਸੀ, ਕਿੱਥੇ ਦਾ ਰਹਿਣ ਵਾਲਾ ਹੈ, ਕੀ ਕੀ ਹੈ ਉਹਦਾ?
ਇਹ ਮਤਲਬ ਉਹਨਾਂ ਦੀ ਸਤਾਈ ਕੁ ਸਾਲ ਉਮਰ ਸੀਗੀ, ਬਾਕੀ ਉਹਨਾਂ ਦੇ ਫਾਦਰ ਸਾਹਿਬ ਦੱਸ ਦੇਣਗੇ ਕਿਹੜਾ ਪਿੰਡ ਹੈ।
ਬਾਹਰ
ਲਾਓ ਮੈਂ ਨੇੜੇ।
ਪਿੰਡ ਨਾਰਾਇਣਗੜ੍ਹ ਛੰਨਾ ਜੀ।
ਕੀ- ਕੀ ਨਾਂ ਸੀ ਮੁੰਡੇ ਦਾ?
ਮੁੰਡੇ ਦਾ ਲਖਵਿੰਦਰ ਸਿੰਘ ਜੀ।
ਕੋਈ ਵਿਆਹ ਸੀ, ਬੱਚੇ ਬੁੱਚੇ ਕੋਈ ਕਿੱਦਾਂ?
ਅਨਮੈਰਿਡ ਤਾ ਜੀ।
ਕੀ ਮ- ਮੰਗ ਹੈ ਤੁਹਾਡੀ ਹੁਣ?
ਮੰਗ ਇਨਸਾਫ, ਬਸ ਸਰਕਾਰ ਤੋਂ ਇਨਸਾਫ ਮੰਗ ਰਹੇ, ਜੋ ਸਾਡੇ ਪ੍ਰਧਾਨ ਜੀ ਨੇ ਦੱਸਿਆ, ਸੂਬਾ ਪ੍ਰਧਾਨ ਜੀ ਨੇ ਉਹਨਾਂ ਦੇ ਨੇ। ਸਾਨੂੰ ਬਹੁਤ ਵਧੀਆ ਲੱਗ ਰਹੇ ਨੇ ਇਹ ਜੋ ਵੀ ਸਭ ਸੰਘਰਸ਼ ਲੜ ਕੇ ਆਪਣੇ ਪਰਿਵਾਰ ਦੇ ਬੱਚਿਆਂ ਵਾਂਗੂ ਰੱਖ ਕੇ ਬੱਚਿਆਂ ਨੂੰ ਇਹ ਪਾਲਣ ਪੋਸ਼ਣ ਕਰ ਰਹੇ ਨੇ ਆਪਦੇ ਮਹਿਕਮੇ ਦੇ ਵਿੱਚ।
ਅੱਜ ਤੁਸੀਂ ਐਮਐਲਏ ਸਾਹਿਬ ਕੋਲ ਆਏ, ਕੀ ਕਹਿਣਾ ਹੈ ਉਹਨਾਂ ਦਾ?
ਇਹ ਜੋ ਪ੍ਰਧਾਨ ਜੀ ਨੇ ਕਿਹਾ ਵੀ ਬਸ ਸਾਨੂੰ ਬਹੁਤ ਸ਼ੁਕਰ ਆ ਮੇਰੇ ਮਾਲਕ ਦਾ, ਸੱਚੇ ਪਾਤਸ਼ਾਹ ਜੀ, ਵੀ ਹੋਰ ਕਿਸੇ ਨਾਲ ਇਹ ਘਟਨਾ ਨਾ ਵਰਤੇ, ਆਪਦੀ ਪ੍ਰਸ਼ਾਸਨ ਜੋ ਵੀ ਹੈਗਾ ਵੀ ਆਪਦੇ ਸਹੀ ਤਰੀਕੇ ਨਾਲ ਬੱਚਿਆਂ ਨੂੰ ਰੱਖਣ।
ਪਰ ਇੱਕ ਇਹਦੇ ਨਾਲ ਇੱਕ ਹੋਰ ਤੁਹਾਨੂੰ ਗੱਲ ਮੈਂਸ਼ਨ ਕਰਾਂਗੇ ਕਿ ਜਦੋਂ ਅਸੀਂ ਸਵੇਰੇ ਸ਼ਾਂਤਮਈ ਆਏ ਹਾਂ, ਆਪਣੀ ਗੱਲ ਰੱਖਣ ਆਏ ਹਾਂ, ਤਾਂ ਇੱਥੋਂ ਦੇ ਜਿਹੜਾ ਐਸ ਐਚ ਓ ਸਾਹਿਬ ਨੇ ਉਹਨਾਂ ਨੇ ਮਤਲਬ ਗਲਤ ਸ਼ਬਦਾਵਲੀ ਵਰਤੀ ਹੈ। ਸਾਡੇ ਪਰਿਵਾਰ ਮੈਂਬਰ ਵੀ ਵਿੱਚ ਸੀਗੇ, ਮਤਲਬ ਗਾਲ ਗਲੋਚੀ ਤੱਕ ਉਹਨਾਂ ਨੇ ਜਿਹੜੀ ਸ਼ਬਦਾਵਲੀ ਵਰਤੀ ਹੈ, ਜਿਹਦੀ ਅਸੀਂ ਉਹ ਨਿਖੇਧੀ ਵੀ ਕੀਤੀ ਆ ਤੇ ਸ਼ਹਿਰ ਦੇ ਵਿੱਚ ਇਸ ਦੇ ਖਿਲਾਫ ਮੁਜ਼ਾਹਰਾ ਵੀ ਕੀਤਾ ਤੇ ਮਤਲਬ ਇੱਦਾਂ ਦੀ ਜਿਹੜੀ ਉਹ ਬੋਲੀ ਆ ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਵੀ ਇਹ ਨਹੀਂ ਹੋਣਾ ਚਾਹੀਦਾ। ਮਤਲਬ ਜੇ ਸਾਡੀ ਸਰਕਾਰ ਨੇ ਗੱਲ ਨਾ ਸੁਣੀ, ਅਸੀਂ ਤਿੱਖਾ ਐਜੀਟੇਸ਼ਨ ਕਰਾਂਗੇ ਜੀ। ਧੰਨਵਾਦ।
ਜੇ ਤੁਹਾਡੀ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕੀ ਅੱਗੇ ਸੰਘਰਸ਼ ਹੈਗਾ ਫਿਰ ਅੱਗੇ?
ਅਸੀਂ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ ਜੀ। ਜੇ ਤਿੰਨ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਰਿਲੀਫ ਫੰਡ ਦੇ ਵਿੱਚੋਂ ਪੈਸੇ ਨਹੀਂ ਦਿੰਦੇ, ਤਾਂ ਤਿੰਨ ਨੂੰ ਅਸੀਂ ਵੱਡਾ ਇਕੱਠ ਕਰਾਂਗੇ ਜੀ। ਧੰਨਵਾਦ।
ਆਪਣਾ ਨਾਮ ਦੱਸੋ ਜੀ।
ਮੈਂ ਇੰਜੀਨੀਅਰ ਧਰਮਵੀਰ ਕਮਲ, ਵਧੀਕ ਨਿਗਰਾਨ ਇੰਜੀਨੀਅਰ ਵੰਡ ਮੰਡਲ ਰਾਜਪੁਰਾ।
ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਸ਼ੁੱਕਰਵਾਰ ਬਿਜਲੀ ਦੇ ਕਰੰਟ ਨਾਲ ਜੀ।
ਹਾਂਜੀ, ਬਿਲਕੁਲ, ਬੜੀ ਮੰਦਭਾਗੀ ਘਟਨਾ ਹੈਗੀ ਹੈ ਜੀ। ਸਾਡਾ ਇੱਕ ਸੀ ਐਚ ਬੀ ਕੰਮ ਆ ਜਿਹੜਾ ਕਿ ਮੈਸਰ ਸੰਧਾ ਐਂਡ ਕੰਪਨੀ ਵੱਲੋਂ ਸ- ਆਪਣਾ ਸਰਾਏ ਬੰਜਾਰਾ ਮੰਡਲ ਵਿਖੇ ਤੈਨਾਤ ਸੀਗਾ। ਲਖਵਿੰਦਰ ਸਿੰਘ ਨਾਮ ਸੀ ਲੜਕੇ ਦਾ ਜੀ। ਅਤੇ ਅਨਫੋਰਚੂਨੇਟਲੀ ਮਤਲਬ ਇੱਕ ਕੰਪਲੇਂਟ ਨੂੰ ਸ- ਕਰਨ ਗਏ ਸੀਗੇ ਉੱਪਲਹੇੜੀ ਪਿੰਡ, ਅਤੇ ਉੱਥੇ ਹਾਦਸਾ ਵਾਪਰ ਗਿਆ ਅਚਾਨਕ ਅਤੇ ਉਸਦੀ ਹਾਦਸੇ 'ਚ ਸ- ਟਰਾਂਸਫਾਰਮਰ ਤੋਂ ਕਰੰਟ ਲੱਗ ਕੇ ਥੱਲੇ ਡਿੱਗ ਗਿਆ ਸੀ ਅਤੇ ਉਸ ਤੋਂ ਬਾਅਦ ਇਲਾਜ ਚੱਲ ਰਿਹਾ ਸੀਗਾ। ਸਾਨੂੰ ਸਾਰਿਆਂ ਨੂੰ ਉਮੀਦ ਸੀ ਕਿ ਇਹ ਮੁੰਡਾ ਠੀਕ ਹੋ ਜਾਊਗਾ, ਬਟ ਮੰਦਭਾਗੀ ਗੱਲ ਹੈ ਕਿ ਬਹੁਤ ਅਚਾਨਕ ਫਿਰ ਸਾਨੂੰ ਵੀਹ ਤਰੀਕ ਨੂੰ ਉਹ ਮੁੰਡੇ ਦੀ ਨੀਲਮ ਹੋਸਪਿਟਲ ਵਿੱਚ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਉੱਥੇ ਜੀ।
ਸਰ, ਇਹਨਾਂ ਨੇ ਅੱਜ ਮੈਡਮ ਐਮਐਲਏ ਦੇ ਘਰ ਦੇ ਬਾਹਰ ਧਰਨਾ ਲਾਇਆ ਸੀਗਾ, ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਦੇ ਧਰਨੇ ਬਾਰੇ ਮੈਨੂੰ ਖੈਰ ਜਾਣਕਾਰੀ ਨਹੀਂ ਹੈਗੀ ਪਤੀ ਅਤੇ ਪਰ ਜਿਹੜਾ ਪੀ ਐਸ ਪੀ ਸੀ ਦੇ ਕੰਸਰਨ ਦੀ ਗੱਲ ਹੈਗੀ ਹੈ, ਸਾਡੇ ਵੱਲੋਂ ਜੋ ਵੀ ਬਣਦੇ ਹੈਗੇ ਡੇ ਡਿਊਜ਼ ਨੇ, ਜਿੱਦਾਂ ਅੱਜ ਹੁਣ ਰੀਸੈਂਟਲੀ ਹੁਣ ਥੋੜ੍ਹੀ ਦੇਰ ਪਹਿਲਾਂ ਅਸੀਂ ਇਹਨਾਂ ਦੇ ਫਾਦਰ ਸਾਹਿਬ ਨੂੰ ਇੱਕ ਜੋ ਪੀ ਐਸ ਪੀ ਸੀ ਦੇ ਰੈਗੂਲੇਸ਼ਨ ਮੁਤਾਬਕ ਵੀਹ ਲੱਖ ਦੀ ਸਹਾਇਤਾ ਸੀਗੀ ਵਿੱਤੀ, ਉਹ ਅਸੀਂ ਦਿੱਤੀ ਹੈਗੀ ਉਹਨਾਂ ਨੂੰ। ਨੋ ਡਾਊਟ ਕਿ ਜ਼ਿੰਦਗੀ ਦਾ ਰਿਕਵਰੀ ਤਾਂ ਨਹੀਂ ਹੋ ਸਕਦੀ, ਪਰ ਚਲੋ ਜੋ ਨਿਯਮਾਂ ਮੁਤਾਬਕ ਜੋ ਦੇਣਾ ਬਣਦਾ ਅਤੇ ਉਹ ਅਸੀਂ ਉਹਨੂੰ ਜਾਰੀ ਕਰ ਚੁੱਕੇ ਹਾਂ। ਹੋਰ ਵੀ ਜਿਹੜੇ ਵੀ ਵੱਖ ਵੱਖ ਜੋ ਗੌਰਮੈਂਟ ਦੀ ਜਾਂ ਸੈਂਟਰ ਦੀ ਜਾਂ ਸਟੇਟ ਦੀ ਸਕੀਮਾਂ ਦੇ ਤਹਿਤ ਜੋ ਵੀ ਉਹਨਾਂ ਨੂੰ ਮਿਲਣ ਯੋਗ ਹੋਊਗਾ, ਉਹ ਅਸੀਂ ਪਹਿਲ ਦੇ ਆਧਾਰ 'ਤੇ ਹੀ ਕਰਨ ਦੀ ਕਰਾਂਗੇ ਸਾਰਾ ਕੁਛ।
ਕੋਈ ਮੰਗ ਰੱਖਦੇ ਸੀ ਪੈਸੇ ਪੂਸਿਆਂ ਦੀ ਕੋਈ ਮੰਗ ਰੱਖਦੇ ਸੀ, ਮੈਡਮ ਨੂੰ ਮਿਲ ਕੇ ਆਏ ਸੀ ਜਦੋਂ।
ਉਹਦੇ ਬਾਰੇ ਖੈਰ ਮੈਨੂੰ ਨਹੀਂ ਪਤਾ, ਬਟ ਜਿਹੜੀ ਸਾਡੇ ਮਹਿਕਮੇ ਤੋਂ ਤੁਹਾਨੂੰ ਜਿਵੇਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਹੀ ਮੈਂ ਕਿ ਸਾਡਾ ਜੋ ਦੇਣਾ ਬਣਦਾ ਸੀਗਾ ਉਹ ਵੀਹ ਲੱਖ ਅਸੀਂ ਰਿਲੀਜ਼ ਕਰ ਚੁੱਕੇ ਹਾਂ ਅਤੇ ਉਹ ਅਮਾਊਂਟ ਜਿਹੜੇ ਹੈ ਉਹਨਾਂ ਦੇ ਫਾਦਰ ਦੇ ਖਾਤੇ 'ਚ ਟ੍ਰਾਂਸਫਰ ਵੀ ਹੋ ਚੁੱਕੀ ਹੈ।
ਇਹ ਅੱਗੇ ਕੋਈ ਇਹਨੂੰ ਨੌਕਰੀ ਵਗੈਰਾ ਮਿਲੇਗੀ ਅਕੈਡਮੀ ਵਿੱਚ?
ਬਿਲਕੁਲ ਨਹੀਂ, ਕਿਉਂਕਿ ਇਹ ਕੰਟਰੈਕਟ 'ਤੇ ਸੀਗੇ ਜੀ ਅਤੇ ਇਹਨਾਂ ਦੇ ਵੱਲੋਂ ਮੰਗ ਰੱਖੀ ਗਈ ਹੈ ਕਿ ਸਾਡੇ ਦੂਜੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ। ਉਹ ਉਹਨਾਂ ਦੀ ਕੁਆਲੀਫਿਕੇਸ਼ਨ ਦੇਖ ਕੇ ਜੇ ਬਣਦੀ ਹੋਊਗੀ ਤਾਂ ਜ਼ਰੂਰ ਸਾਨੂੰ ਕੋਈ, ਕਿਉਂਕਿ ਕੰਟਰੈਕਟ 'ਤੇ ਹੀ ਨੇ ਇਹ। ਮੈਸਰ ਸੰਧਾ ਕੰਪਨੀ ਦੇ ਵਿੱਚ ਜਿੱਥੇ ਇਹ ਲੜਕਾ ਲਖਵਿੰਦਰ ਸਿੰਘ ਜਿਹੜਾ ਬਹੁਤ ਵਧੀਆ ਮਿਹਨਤੀ ਮੁੰਡਾ ਸੀਗਾ ਅਤੇ ਕੰਮ ਕਰਦਾ ਸੀ, ਉਹਦੇ ਅਗੇਂਸਟ ਨੂੰ ਰੱਖ ਸਕਦੇ, ਜੇ ਉਹਦੀ ਕੁਆਲੀਫਿਕੇਸ਼ਨ ਬਣਦੀ ਹੋਊ ਤਾਂ ਜ਼ਰੂਰ ਦੇ ਦਾਂਗੇ, ਸਾਨੂੰ ਕੋਈ ਦਿੱਕਤ ਨਹੀਂ ਇਸ 'ਤੇ।
Thank you.
ਧੰਨਵਾਦ।